ਹਾਂਜੀ, ਅੱਜ ਤੁਹਾਨੂੰ ਆਪਾਂ ਪੰਜਾਬ ਸੰਬੰਧੀ ਸੰਖੇਪ ਜਾਣਕਾਰੀ ਦੇਵਾਂਗੇ। ਆਪਣੇ ਪੰਜਾਬ ਦਾ ਨਾਮ ਕਿਵੇਂ ਪਿਆ ਤੇ ਪੰਜਾਬ ਦੇ ਲੋਕਾਂ ਦਾ ਰਹਿਣ ਸਹਿਣ, ਉਹਨਾਂ ਦਾ ਖਾਣ ਪੀਣ, ਸਾਨੂੰ ਸਾਡੀ ਵਿਰਾਸਤ ਦੇ ਵਿੱਚੋਂ ਕੀ ਕੁਝ ਮਿਲਿਆ, ਉਹਦੇ ਸੰਬੰਧੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਬਹੁਤ ਸਾਰੀਆਂ ਗੱਲਾਂ ਤੋਂ ਪੰਜਾਬ ਸੰਬੰਧੀ ਜਾਣੂ ਕਰਵਾਵਾਂਗੇ ਤੇ ਨਾਲ ਹੀ ਤੁਸੀਂ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪੰਜਾਬ ਸੰਬੰਧੀ ਸੰਖੇਪ ਜਾਣਕਾਰੀ, ਆਮ ਜਾਣਕਾਰੀ। ਸਭ ਤੋਂ ਪਹਿਲਾਂ ਸ਼ਾਇਦ ਇਹ ਸਾਰਿਆਂ ਨੂੰ ਇਹ ਪਤਾ ਹੋਵੇਗਾ, ਮੌਜੂਦਾ ਪੰਜਾਬ ਦੀ ਉਤਪਤੀ ਹੈ। ਜਿਹੜਾ ਆਪਣਾ ਪੰਜਾਬ ਹੈ, ਇਹ ਪੂਰਬੀ ਪੰਜਾਬ, ਇਹ ਇੱਕ ਨਵੰਬਰ ਉੱਨੀ ਸੌ ਛਿਆਹਠ ਤੋਂ ਇਹਦੀ ਉਤਪਤੀ ਹੋਈ, ਠੀਕ ਹੈ। ਰਾਜਧਾਨੀ ਕੀ ਹੈ? ਚੰਡੀਗੜ੍ਹ। ਰਾਜ ਪਸ਼ੂ ਕੀ ਹੈ? ਕਾਲਾ ਹਿਰਨ। ਰਾਜ ਪੰਛੀ ਬਾਜ। ਰਾਜ ਦਰਖਤ ਕੀ ਹੈ ਸਾਡਾ? ਬੋਹੜ। ਤੇ ਰਾਜ ਭਾਸ਼ਾ ਕਿਹੜੀ ਹੈ ਸਾਡੀ? ਪੰਜਾਬੀ। ਸਕੱਤਰੇਤ ਚੰਡੀਗੜ੍ਹ। ਉੱਚ ਅਦਾਲਤ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ। ਪੰਜਾਬ ਦਾ ਪਹਿਲਾ ਮੁੱਖ ਮੰਤਰੀ ਡਾਕਟਰ ਗੋਪੀ ਚੰਦ ਭਾਰਗਵ। ਹੁਣ ਆਪਾਂ ਪੰਜਾਬ ਸੰਬੰਧੀ ਇਹ ਤਾਂ ਤੁਹਾਨੂੰ ਕੁਝ ਸਟਾਰਟਿੰਗ ਦੇ ਵਿੱਚ ਜਾਣਕਾਰੀ ਸੀ, ਠੀਕ ਹੈ। ਅੱਗੇ ਤੁਹਾਨੂੰ ਜਾਣਕਾਰੀ ਦੇ ਜਾਣ ਪਛਾਣ ਕਰਾਵਾਂਗੇ ਪੰਜਾਬ ਸੰਬੰਧੀ, ਪੰਜਾਬ ਦਾ ਨਾਮ ਕਿਵੇਂ ਪਿਆ। ਪੰਜਾਬ ਦਾ ਜ਼ਿਕਰ ਕਰਦਿਆਂ ਵਿਰਾਸਤੀ ਵਿਸ਼ੇਸ਼ਤਾਵਾਂ ਅੱਖਾਂ ਅੱਗੇ ਘੁੰਮਣ ਲੱਗਦੀਆਂ ਹਨ। ਜਦੋਂ ਅਸੀਂ ਸਾਡੇ ਪੰਜਾਬ ਦਾ ਜ਼ਿਕਰ ਕਰਦੇ ਹਾਂ ਤਾਂ ਸਾਡੇ ਅੱਗੇ ਜੋ ਸਾਨੂੰ ਵਿਰਾਸਤ ਦੇ ਵਿੱਚ ਮਿਲੀਆਂ ਨੇ ਚੀਜ਼ਾਂ, ਉਹ ਸਾਡੀਆਂ ਅੱਖਾਂ ਅੱਗੇ ਘੁੰਮਣ ਆਉਣ ਲੱਗ ਜਾਂਦੀਆਂ ਨੇ ਪੰਜਾਬ ਦਾ ਨਾਮ ਸੁਣਨ ਸਾਰ ਹੀ। ਗੱਲ ਚਾਹੇ ਪੰਜਾਬੀ ਭਾਸ਼ਾ ਦੀ ਹੋਵੇ, ਪਹਿਰਾਵੇ ਦੀ ਹੋਵੇ ਜਾਂ ਖਾਣ ਪੀਣ ਦੀ ਜਾਂ ਮੇਲਿਆਂ ਤੇ ਤਿਉਹਾਰਾਂ ਦੀ, ਰੁੱਤਾਂ ਦੀ, ਸ਼ਹਾਦਤਾਂ ਦੀ, ਭਾਵ ਸ਼ਹੀਦੀਆਂ ਸਾਡੇ ਗੁਰੂਆਂ ਨੇ ਸ਼ਹੀਦੀਆਂ ਦਿੱਤੀਆਂ ਜੋ, ਠੀਕ ਹੈ, ਗੁਰੂਆਂ ਦੁਆਰਾ ਬਖਸ਼ੀ ਜੀਵਨ ਜਾਚ, ਜੀਵਨ ਜਿਉਣ ਦਾ ਢੰਗ, ਜੀਵਨ ਜਾਚ ਭਾਵ ਜੀਵਨ ਜਿਉਣ ਦਾ ਢੰਗ, ਕਿਸ ਤਰ੍ਹਾਂ ਸਾਨੂੰ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ, ਇਸ ਸਾਰੇ ਕੁਝ ਨੂੰ ਪੰਜਾਬ ਦਾ ਸੱਭਿਆਚਾਰ ਆਪਣੇ ਅੰਦਰ ਸਮੋਈ ਬੈਠਾ ਹੈ, ਭਾਵ ਆਪਣੇ ਅੰਦਰ ਸੰਭਾਲੀ ਬੈਠਾ ਹੈ। ਅੱਗੇ ਪੰਜਾਬ ਸ਼ਬਦ ਫਾਰਸੀ ਭਾਸ਼ਾ ਦੇ ਸ਼ਬਦ ਪੰਜ ਅਤੇ ਆਬ ਦੇ ਸੁਮੇਲ ਤੋਂ ਬਣਿਆ। ਦੋਨਾਂ ਪੰਜ ਅਤੇ ਆਬ ਦੋਨਾਂ ਦੇ ਮੇਲ ਤੋਂ ਬਣਿਆ। ਪੰਜ ਗਿਣਤੀ ਦਾ ਸ਼ਬਦ ਹੈ, ਆਬ ਦਾ ਮਤਲਬ ਹੁੰਦਾ ਪਾਣੀ, ਜਿਸ ਵਿੱਚੋਂ ਪੰਜਾਬ ਪੰਜ ਦਾ ਅਰਥ ਹੈ ਪੰਜ ਅਤੇ ਆਬ ਦਾ ਅਰਥ ਹੈ ਪਾਣੀ। ਇਸ ਤਰ੍ਹਾਂ ਪੰਜਾਬ ਦਾ ਅਰਥ ਪੰਜ ਪਲੱਸ ਆਬ ਦਾ ਅਰਥ ਹੋਇਆ ਪੰਜ ਪਾਣੀਆਂ ਦੀ ਧਰਤੀ, ਭਾਵ ਪੰਜ ਦਰਿਆਵਾਂ ਦੀ ਧਰਤੀ। ਇਸ ਸ਼ਬਦ ਤੋਂ ਦੀ ਸਭ ਤੋਂ ਪਹਿਲਾਂ ਵਰਤੋਂ ਇਬਨ ਬਤੂਤਾ ਦੀਆਂ ਲਿਖਤਾਂ ਵਿੱਚ ਮਿਲਦੀ ਹੈ। ਜੋ ਇਬਨ ਬਤੂਤਾ ਸੀ, ਇਤਿਹਾਸਕਾਰ ਸੀ, ਉਹਨਾਂ ਨੇ ਜੋ ਲਿਖਿਆ ਉਹਦੇ ਵਿੱਚੋਂ ਸਭ ਤੋਂ ਪਹਿਲਾਂ ਪੰਜਾਬ ਸੰਬੰਧੀ ਜਾਣਕਾਰੀ ਮਿਲਦੀ ਹੈ। ਚੌਦ੍ਹਵੀਂ ਸਦੀ ਦੇ ਵਿੱਚ ਇਸ ਇਲਾਕੇ ਵਿੱਚ ਉਹ ਆਇਆ ਸੀ, ਪੰਜਾਬ ਇਲਾਕੇ ਦੇ ਵਿੱਚ ਆਇਆ ਸੀ ਚੌਦ੍ਹਵੀਂ ਸਦੀ ਦੇ ਵਿੱਚ। ਇਸ ਦੀ ਵੱਡੇ ਪੱਧਰ ਉੱਤੇ ਵਰਤੋਂ ਸੋਲ੍ਹਵੀਂ ਸਦੀ ਦੇ ਦੂਜੇ ਹਿੱਸੇ ਦੀ ਕਿਤਾਬ ਤਵਾਰੀਖ ਸ਼ੇਰਸ਼ਾਹ ਸੂਰੀ ਵਿੱਚ ਮਿਲਦੀ ਹੈ।
ਜਿਸ ਵਿੱਚ ਪੰਜਾਬ ਸ਼ਬਦ ਸ਼ੇਰ ਖਾਨ ਦੇ ਕਿਲ੍ਹੇ ਦੀ ਉਸਾਰੀ ਦੇ ਹਵਾਲੇ ਨਾਲ ਆਉਂਦਾ ਹੈ। ਇਸ ਤੋਂ ਪਹਿਲਾਂ ਪੰਜਾਬ ਦਾ ਜ਼ਿਕਰ ਮਹਾਭਾਰਤ ਦੇ ਕਿੱਸੇ ਕਹਾਣੀਆਂ ਵਿੱਚ ਵੀ ਹੈ ਤੇ ਪੰਜ ਨਦ ਪੰਜ ਨਦੀਆਂ ਦੇ ਹਵਾਲੇ ਵਿੱਚ ਹੈ। ਪੰਜਾਬ ਬਹੁਤ ਨਦੀਆਂ ਤੋਂ ਬਹੁਤ ਉਹਨਾਂ ਤੋਂ ਅਲੱਗ-ਅਲੱਗ ਉਹਨਾਂ ਤੋਂ ਪਿਆ, ਜਿਵੇਂ ਮਹਾਕਾਵਿ ਦੇ ਵਿੱਚ, ਪੁਰਾਣਾਂ ਦੇ ਵਿੱਚ ਪੰਜ ਨਦ ਬੋਲਿਆ ਜਾਂਦਾ ਹੈ, ਠੀਕ ਹੈ। ਉਸ ਤੋਂ ਬਾਅਦ ਫਿਰ ਮੈਸੋਪੋਟਾਮੀਆ ਵੀ ਨਾਮ ਦੇ ਨਾਲ ਵੀ ਜਾਣਿਆ ਜਾਂਦਾ, ਅਲੱਗ-ਅਲੱਗ ਨਾਵਾਂ ਦੇ ਨਾਲ ਜਾਣਿਆ ਜਾਂਦਾ ਸੀ ਪੰਜਾਬ ਨੂੰ ਪਹਿਲਾਂ। ਇਸ ਤੋਂ ਮਗਰੋਂ ਆਈਨ ਅਕਬਰੀ ਵਿੱਚ ਅਬੁਲ ਫਜ਼ਲ ਨੇ ਲਿਖਿਆ, ਇਹ ਵੀ ਇਤਿਹਾਸਕਾਰ ਹੋਏ ਨੇ ਅਬੁਲ ਫਜ਼ਲ। ਇਹ ਇਲਾਕਾ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ, ਲਾਹੌਰ ਤੇ ਮੁਲਤਾਨ। ਜਿਹੜਾ ਪੰਜਾਬ ਦਾ ਇਲਾਕਾ ਸੀ ਆਪਣਾ, ਪੂਰਬੀ ਪੰਜਾਬ ਤੇ ਪੱਛਮੀ ਪੰਜਾਬ। ਪੂਰਬੀ ਪੰਜਾਬ ਤੇ ਪੱਛਮੀ ਪੰਜਾਬ ਹੈ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਹੈ, ਠੀਕ ਹੈ। ਇਹ ਦੋਨੋਂ ਜਿਹੜਾ ਦੋਨਾਂ ਨੂੰ ਮਿਲਾ ਕੇ ਇੱਕ ਪੂਰਾ ਪੰਜਾਬ ਸੀ। ਇਹਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਸੀ, ਲਾਹੌਰ ਤੇ ਮੁਲਤਾਨ। ਇਸ ਆਈਨ ਅਕਬਰੀ ਦੇ ਦੂਜੇ ਹਿੱਸੇ ਵਿੱਚ ਅਬੁਲ ਫਜ਼ਲ ਨੇ ਪੰਜਾਬ ਨੂੰ ਪੰਜ ਨਦ ਲਿਖਿਆ। ਅਬੁਲ ਫਜ਼ਲ ਨੂੰ ਅਬੁਲ ਫਜ਼ਲ ਨੇ ਪੰਜਾਬ ਨੂੰ ਕੀ ਲਿਖਿਆ? ਪੰਜ ਨਦ ਲਿਖਿਆ। ਪੰਜ ਨਦ ਭਾਵ ਪੰਜ ਨਦੀਆਂ ਦੀ ਧਰਤੀ। ਪੰਜਾਬ ਫਾਰਸੀ ਦੇ ਸ਼ਬਦ ਫਾਰਸੀ ਦੇ ਪੰਜ ਯਾਨੀ ਪੰਜ ਅਤੇ ਆਬ ਯਾਨੀ ਆਬ ਯਾਨੀ ਪਾਣੀ ਤੋਂ ਲਿਆ ਗਿਆ ਹੈ, ਜਿਸ ਦਾ ਮਤਲਬ ਹੈ ਪੰਜ ਦਰਿਆਵਾਂ ਦੀ ਧਰਤੀ ਬਣਦਾ ਹੈ। ਇਹ ਉਹ ਪੰਜ ਦਰਿਆ ਹਨ ਜਿਹੜੇ ਇਸ ਇਲਾਕੇ ਵਿੱਚ ਵਗਦੇ ਸੀ। ਪੰਜਾਬ ਇਲਾਕੇ ਦੇ ਵਿੱਚ ਪੰਜ ਦਰਿਆ ਵਗਦੇ ਸੀ: ਸਤਲੁਜ, ਬਿਆਸ, ਰਾਵੀ, ਜਿਹਲਮ, ਚਨਾਬ, ਠੀਕ ਹੈ। ਤੇ ਅੱਜ ਕੱਲ੍ਹ ਦੋ ਦਰਿਆ ਚਨਾਬ ਤੇ ਜਿਹਲਮ ਨੇ ਜਿਹੜੇ ਉਹ ਪਾਕਿਸਤਾਨ ਦੇ ਵਿੱਚ ਚਲੇ ਗਏ ਨੇ ਤੇ ਭਾਰਤੀ ਪੰਜਾਬ ਵਿੱਚ ਬਾਕੀ ਤਿੰਨ ਦਰਿਆ ਸਤਲੁਜ, ਬਿਆਸ ਤੇ ਰਾਵੀ ਦਾ ਪਾਣੀ ਵਗਦਾ ਹੈ, ਜਿਹੜੇ ਭਾਰਤ ਵਿੱਚੋਂ ਹੁੰਦੇ ਹੋਏ ਪਾਕਿਸਤਾਨ ਵਿੱਚ ਪ੍ਰਵੇਸ਼ ਕਰਦੇ ਹਨ। ਇਹ ਪੰਜਾਬ ਸੀ, ਦੋ ਦਰਿਆ ਪਾਕਿਸਤਾਨ ਦੇ ਵਿੱਚ ਰਹਿ ਗਏ ਤੇ ਤਿੰਨ ਪੰਜਾਬ ਦੇ ਵਿੱਚ ਰਹਿ ਗਏ। ਸੱਭਿਅਤਾਵਾਂ ਦੇ ਵਿਕਸਿਤ ਹੋਣ ਦੀ ਗੱਲ ਕਰੀਏ ਤਾਂ ਸਭ ਤੋਂ ਪੁਰਾਣੀ ਸੱਭਿਅਤਾ ਜਿਹੜੀ ਸਾਡੀ ਸਿੰਧੂ ਘਾਟੀ ਦੀ ਸੱਭਿਅਤਾ ਹੈ। ਇਸ ਦੇ ਖਤਮ ਹੋਣ ਨਾਲ ਪੰਜਾਬ ਦੀ ਧਰਤੀ ਤੇ ਵੈਦਿਕ ਸੱਭਿਅਤਾ ਦਾ ਨਾਮ ਲਿਆ ਜਾ ਸਕਦਾ ਹੈ। ਇਸ ਉਪਰੰਤ ਪੰਜਾਬ ਦੇ ਅਨੇਕਾਂ ਹਮਲਾਵਰਾਂ ਦੇ ਕਾਰਨ ਪੰਜਾਬ ਤੇ ਬਹੁਤ ਹਮਲਾਵਰ ਹਮਲਾ ਕਰਦੇ ਰਹੇ, ਲੁੱਟਾਂ ਮਾਰਾਂ ਕਰਦੇ ਰਹੇ। ਤੁਰਕ, ਸ਼ਕ, ਮੁਗਲ, ਹੂਣ, ਕੁਸ਼ਾਨ ਅਤੇ ਗੁਪਤ ਰਾਜ ਦੀਆਂ ਸੱਭਿਅਤਾਵਾਂ ਵੀ ਵਿਕਸਿਤ ਹੋਈਆਂ। ਇਹ ਸਾਰੇ ਨੇ ਜਿਹੜੇ ਅਲੱਗ-ਅਲੱਗ, ਠੀਕ ਹੈ, ਤੁਰਕ ਹੋ ਗਏ, ਮੁਗਲ, ਹੂਣ, ਕੁਸ਼ਾਨ, ਗੁਪਤ, ਇਹ ਸਾਰੀਆਂ ਅਲੱਗ-ਅਲੱਗ ਸੱਭਿਅਤਾਵਾਂ ਪੰਜਾਬ ਦੇ ਵਿੱਚ ਆਉਂਦੇ ਰਹੀਆਂ, ਆਪਣਾ ਰਾਜ ਵਿਕਸਿਤ ਕਰਦੀਆਂ ਰਹੀਆਂ। ਇਹ ਸਭ ਤੋਂ ਪਿੱਛੋਂ ਪੰਜਾਬ ਤੇ ਅੰਗਰੇਜ਼ਾਂ ਨੇ ਰਾਜ ਕੀਤਾ। ਸਭ ਤੋਂ ਪਹਿਲਾਂ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਇਹ ਜਾਤੀਆਂ ਨੇ ਜਿਹੜਾ ਪੰਜਾਬ ਤੇ ਰਾਜ ਕੀਤਾ ਹੋਇਆ ਸੀ। ਇਸ ਤਰ੍ਹਾਂ ਇਹ ਸਾਰੀਆਂ ਸੱਭਿਅਤਾਵਾਂ ਆਪਣੇ ਅਮੀਰ ਵਿਰਸੇ ਦੀ ਛਾਪ ਪੰਜਾਬ ਤੇ ਛੱਡਦੀਆਂ ਰਹੀਆਂ। ਇਹੀ ਕਾਰਨ ਹੈ ਕਿ ਪੰਜਾਬ ਦਾ ਸੱਭਿਆਚਾਰ ਇੱਕ ਮਿਸ਼ਰਿਤ ਸੱਭਿਆਚਾਰ ਬਣਿਆ। ਜਦੋਂ ਅਲੱਗ-ਅਲੱਗ ਲੋਕ ਆ ਕੇ ਇੱਥੇ ਰਹਿੰਦੇ ਰਹੇ, ਵਸਦੇ ਰਹੇ, ਉਹਨਾਂ ਨੇ ਵਪਾਰ ਕੀਤਾ, ਤਾਂ ਉਹ ਸਾਰੀਆਂ ਚੀਜ਼ਾਂ ਆਪਾਂ ਨੂੰ ਪੰਜਾਬ ਦੇ ਸੱਭਿਆਚਾਰ ਦੇ ਵਿੱਚ ਮਿਸ਼ਰਤ ਰੂਪ ਦੇ ਵਿੱਚ ਮਿਲੀਆਂ ਨੇ, ਭਾਵ ਮਿਲੀਆਂ ਜੁਲੀਆਂ ਮਿਲੀਆਂ ਨੇ। ਇਹਨਾਂ ਪਰੰਪਰਾਵਾਂ ਦੀ ਪੁਣ ਛਾਣ ਵਿੱਚ ਸਾਰੇ ਗੁਰੂ, ਭਗਤਾਂ, ਯੋਧਿਆਂ, ਲਿਖਾਰੀਆਂ, ਖਿਡਾਰੀਆਂ ਅਤੇ ਸ਼ਹੀਦਾਂ ਨੇ ਅਹਿਮ ਹਿੱਸਾ ਪਾਇਆ। ਇਹ ਆਪਾਂ ਪੰਜਾਬ ਸੰਬੰਧੀ ਜਾਣਕਾਰੀ ਪੜ੍ਹੀ ਸੀ। ਉਸ ਤੋਂ ਬਾਅਦ ਫਿਰ ਆਪਣੇ ਪੰਜਾਬੀਆਂ ਦੇ ਮਨੋਰੰਜਨ ਕੀ ਨੇ? ਪੁਰਾਣੇ ਸਮੇਂ ਮਨੋਰੰਜਨ ਦੇ ਸਾਧਨ ਘੱਟ ਹੀ ਹੁੰਦੇ ਸੀ। ਜਦੋਂ ਮੇਲੇ ਲੱਗਦੇ ਤਾਂ ਸਾਰਾ ਹੀ ਪਿੰਡ ਉਧਰ ਨੂੰ ਮੁਹਾਰਾਂ ਘੱਤ ਲੈਂਦਾ, ਭਾਵ ਉਧਰ ਨੂੰ ਲਾਈਨਾਂ ਬਣਾ ਕੇ ਉਹ ਚਲੇ ਜਾਂਦੇ। ਕਈ ਕਈ ਦਿਨਾਂ ਤੋਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ, ਨਵੇਂ ਕੱਪੜੇ ਸਿਉਣ ਨੂੰ ਦੇ ਦਿੱਤੇ ਜਾਂਦੇ ਤੇ ਹਰੇਕ ਲਈ ਅੰਦਰੋਂ ਅੰਦਰੀ ਬਹੁਤ ਚਾਅ ਹੁੰਦਾ ਸੀ। ਕਿਸੇ ਇੱਕ ਪਿੰਡ ਗੀਤਾਂ ਦਾ ਅਖਾੜਾ ਲੱਗਣਾ ਤਾਂ ਕਈ ਕਈ ਪਿੰਡ ਉਸ ਨੂੰ ਸੁਣਨ ਲਈ ਜਾਂਦੇ ਸੀ। ਕਈ ਕਈ ਪਿੰਡ ਇਕੱਠੇ ਹੋ ਜਾਂਦੇ ਸੀਗੇ। ਆਪਸ ਦੇ ਵਿੱਚ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਪਿਆਰ ਮੁਹੱਬਤ ਸੀ। ਤੁਰਲੇ ਵਾਲੀ ਪੱਗ ਦੇ ਫੱਬਦੇ ਕੁੜਤੇ ਚਾਦਰੇ ਨਾਲ ਮੇਲਾ ਵੇਖਣ ਕੁੜੀਆਂ ਨੇ ਵੀ ਫੁਲਕਾਰੀਆਂ ਲੈ ਕੇ ਹੇੜਾਂ ਦੀਆਂ ਹੇੜਾਂ, ਭਾਵ ਲਾਈਨਾਂ ਦੀਆਂ ਲਾਈਨਾਂ ਦੇ ਵਿੱਚ ਉਹ ਮੇਲਾ ਦੇਖਣ ਆਉਣਾ ਉਹਨਾਂ ਨੇ। ਜਿਹੜੇ ਮੁੰਡੇ ਸੀਗੇ, ਬੰਦੇ ਸੀ, ਉਹ ਤੁਰਲੇ ਵਾਲੀ ਉੱਪਰ ਫਰਲਾ ਜਿਹਾ ਛੱਡ ਕੇ ਉਹ ਪੱਗ ਬੰਨ੍ਹਦੇ ਸੀਗੇ, ਕੁੜਤੇ ਚਾਦਰੇ ਪਾਉਂਦੇ ਸੀ ਤੇ ਕੁੜੀਆਂ ਫੁਲਕਾਰੀਆਂ ਲੈ ਕੇ ਲਾਈਨਾਂ ਦੀਆਂ ਲਾਈਨਾਂ ਬਣਾ ਕੇ ਉਹ ਮੇਲਾ ਦੇਖਣ ਲਈ ਜਾਂਦੇ ਸੀ। ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਉਤਸ਼ਾਹ ਹੁੰਦਾ ਸੀਗਾ ਜਦੋਂ ਉਹਨਾਂ ਨੇ ਕੋਈ ਮਨੋਰੰਜਨ, ਹਾਸੇ ਠੱਠੇ ਦੀਆਂ ਗੱਲਾਂ ਕਰਨੀਆਂ ਹੁੰਦੀਆਂ ਸੀ। ਲੋਕ ਮਦਾਰੀ ਦਾ ਤਮਾਸ਼ਾ ਅਤੇ ਪਹਿਲਵਾਨਾਂ ਦੇ ਘੋਲ ਦੇਖਦੇ ਸੀ, ਭਾਵ ਪਹਿਲਵਾਨਾਂ ਦੇ ਘੋਲ ਦੇਖਦੇ ਸੀ, ਕੁਸ਼ਤੀਆਂ ਖੇਡੀਆਂ ਜਾਂਦੀਆਂ ਸੀ। ਲੋਕਾਂ ਦੇ ਹਾਜ਼ਮੇ ਚੰਗੇ ਸਨ, ਉਹਨਾਂ ਦਾ ਜੁੱਸਾ ਭਾਵ ਸਰੀਰ ਵੀ ਬਹੁਤ ਵਧੀਆ ਹੁੰਦਾ ਸੀ। ਸੌ ਸਾਲ ਦਾ ਬਾਬਾ ਵੀ ਖੇਤਾਂ 'ਚ ਗੇੜਾ ਲਾ ਆਉਂਦਾ ਸੀਗਾ। ਇੰਨੇ ਜ਼ਿਆਦਾ ਸਰੀਰ ਉਹਨਾਂ ਦੇ ਤਕੜੇ ਸੀ, ਸਿਹਤਮੰਦ ਸੀਗੇ ਤੇ ਆਪਸ ਦੇ ਵਿੱਚ ਬਹੁਤ ਪਿਆਰ ਨਿਮਰਤਾ ਦੇ ਨਾਲ ਰਹਿੰਦੇ ਸੀਗੇ। ਉਹ ਸੇਰ ਦੋ ਸੇਰ ਦੁੱਧ ਡੀਕ ਲਾ ਕੇ ਪੀ ਜਾਂਦੇ ਸੀ, ਭਾਵ ਸੇਰ ਦੋ ਸੇਰ ਪੰਜ ਸੱਤ ਕਿਲੋ ਦੁੱਧ ਤਾਂ ਕਹਿੰਦੇ ਉਹ ਇੱਕ ਵਾਰ 'ਚ ਡੀਕ ਲਾ ਕੇ, ਮਤਲਬ ਡੀਕ ਦਾ ਮਤਲਬ ਹੁੰਦਾ ਵੀ ਇੱਕ ਵਾਰ 'ਚ ਇੱਕ ਸਾਹੇ ਪੀ ਜਾਣਾ, ਪੀ ਜਾਂਦੇ ਸੀ। ਕਿਲੋ ਕਿਲੋ ਬੇਸਣ ਖਾ ਜਾਂਦੇ ਸੀ ਤੇ ਦੁੱਧ 'ਚ ਘਿਓ ਪਾ ਕੇ ਪੀਂਦੇ ਸੀਗੇ। ਤਾਂ ਕਰਕੇ ਉਹਨਾਂ ਦੇ ਸਰੀਰ ਜਿਹੜੇ ਇੰਨੇ ਸਿਹਤਮੰਦ ਤੇ ਤਾਕਤਵਰ ਸੀ ਤੇ ਉਹਨਾਂ ਦੇ ਹਾਜ਼ਮੇ ਵੀ ਵਧੀਆ ਸੀਗੇ। ਇਹ ਹੈਗਾ ਸਾਡੇ ਪੰਜਾਬੀਆਂ ਦੇ ਮਨੋਰੰਜਨ। ਫਿਰ ਪੰਜਾਬ ਦਾ ਪੌਣ ਪਾਣੀ, ਪੰਜਾਬ ਦਾ ਜਲਵਾਯੂ ਕਿਸ ਤਰ੍ਹਾਂ ਦਾ ਹੈ? ਪੌਣ ਪਾਣੀ। ਪੰਜਾਬ ਦੇ ਮੌਸਮੀ ਲੱਛਣ ਅੱਤ ਦੀ ਗਰਮੀ ਅਤੇ ਕੜਾਕੇ ਦੀ ਠੰਡ ਵਾਲੀਆਂ ਹਾਲਾਤਾਂ ਵਾਲੇ ਮੰਨੇ ਜਾਂਦੇ ਨੇ। ਸਾਲਾਨਾ ਤਾਪਮਾਨ ਕਿਵੇਂ ਰਹਿੰਦਾ ਹੈ? ਚਾਰ ਤੋਂ ਸੰਤਾਲੀ ਡਿਗਰੀ ਸੈਲਸੀਅਸ ਤੱਕ ਜਾਂਦੇ ਹਨ। ਹਿਮਾਲਾ ਦੇ ਪੈਰਾਂ ਵਿੱਚ ਵਸੇ ਉੱਤਰ ਪੂਰਬੀ ਇਲਾਕੇ 'ਚ ਭਾਰੀ ਵਰਖਾ ਹੁੰਦੀ ਹੈ, ਜਦਕਿ ਹੋਰ ਦੱਖਣੀ ਅਤੇ ਪੱਛਮ ਵੱਲ ਪੈਂਦੇ ਇਲਾਕਿਆਂ ਵਿੱਚ ਮੀਂਹ ਘੱਟ ਪੈਂਦੇ ਨੇ ਤੇ ਤਾਪਮਾਨ ਵੱਧ ਹੁੰਦਾ ਹੈ। ਪੰਜਾਬ ਦਾ ਜਲਵਾਯੂ ਕਿਸੇ ਸਥਾਨ ਤੇ ਲੰਮੇ ਸਮੇਂ ਤੋਂ ਸਥਾਈ ਔਸਤਨ ਵਾਤਾਵਰਨ ਹਾਲਾਤ ਨੂੰ ਉੱਥੋਂ ਦਾ ਜਲਵਾਯੂ ਕਿਹਾ ਜਾਂਦਾ ਹੈ। ਮੁੱਖ ਜਲਵਾਯੂ ਤੱਤ ਜੋ ਕਿਸੇ ਸਥਾਨ ਦੇ ਵਾਤਾਵਰਨ ਨੂੰ ਪ੍ਰਭਾਵਿਤ ਕਰਦੇ ਹਨ, ਇਸ ਪ੍ਰਕਾਰ ਵਰਖਾ, ਤਾਪਮਾਨ, ਨਮੀ, ਵਾਯੂ ਦਬਾਅ, ਹਵਾ, ਬੱਦਲ ਤੇ ਧੁੱਪ। ਰੁੱਤਾਂ ਵਿੱਚ ਤਬਦੀਲੀ ਨਾਲ ਹੀ ਵਾਤਾਵਰਣ ਵਿੱਚ ਤਬਦੀਲੀ ਨਜ਼ਰ ਆਉਂਦੀ ਹੈ ਤੇ ਮੌਸਮ ਅਤੇ ਭੂਗੋਲ ਵਿਗਿਆਨੀ ਮੁੱਖ ਤੌਰ ਤੇ ਤੇ ਤਿੰਨ ਰੁੱਤਾਂ ਅਤੇ ਪਰਿਵਰਤਨ ਕਾਲ ਸੰਬੰਧੀ ਪੰਜਾਬ ਵਿੱਚ ਦੋ ਰੁੱਤਾਂ ਮੰਨਦੇ ਹਨ। ਮੁੱਖ ਰੁੱਤਾਂ ਕਿਹੜੀਆਂ ਨੇ? ਗਰਮੀ ਰੁੱਤ। ਗਰਮੀ ਰੁੱਤ ਕਦੋਂ ਹੁੰਦੀ ਹੈ? ਮੱਧ ਅਪ੍ਰੈਲ ਤੋਂ ਜੂਨ ਦੇ ਅੰਤ ਤੱਕ। ਵਰਖਾ ਰੁੱਤ ਕਦੋਂ ਹੁੰਦੀ ਹੈ? ਵਰਖਾ ਰੁੱਤ ਹੈ ਜਿਹੜੀ ਜੁਲਾਈ ਦੇ ਆਰੰਭ ਤੋਂ ਸਤੰਬਰ ਦੇ ਅੰਤ ਤੱਕ। ਸਰਦ ਰੁੱਤ, ਸਰਦੀ ਦੀ ਰੁੱਤ ਦਸੰਬਰ ਦੇ ਆਰੰਭ ਤੋਂ ਫਰਵਰੀ ਦੇ ਅੰਤ ਤੱਕ। ਅੱਗੇ ਪਰਿਵਰਤਨ ਕਾਲੀਨ ਰੁੱਤਾਂ ਕਿਹੜੀਆਂ ਨੇ? ਪਤਝੜ ਹੈ ਜਿਹੜੀ ਅਕਤੂਬਰ ਤੋਂ ਨਵੰਬਰ ਦੇ ਅੰਤ ਤੱਕ। ਬਸੰਤ ਹੈ ਜਿਹੜੀ ਉਹ ਮਾਰਚ ਤੋਂ ਅਪ੍ਰੈਲ ਦੇ ਮੱਧ ਤੱਕ। ਅੱਗੇ ਜੋ ਆਪਾਂ ਨੇ ਪੰਜਾਬ ਸੰਬੰਧੀ ਸੰਖੇਪ ਜਾਣਕਾਰੀ ਪੜ੍ਹੀ ਹੈ, ਉਹਦੇ ਸੰਬੰਧੀ ਆਪਾਂ ਅਭਿਆਸ ਦੇ ਵਿੱਚ ਜੋ ਕੁਐਸਚਨ ਆਉਂਦੇ ਨੇ ਉਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ। ਪੰਜਾਬ ਦਾ ਰਾਜ ਪੰਛੀ ਕਿਹੜਾ ਹੈ? ਬਾਜ, ਸਾਰਿਆਂ ਨੂੰ ਪਤਾ, ਆਪਾਂ ਨੇ ਪੜ੍ਹ ਕੇ ਆਏ ਹਾਂ ਆਪਾਂ। ਆਬ ਦਾ ਅਰਥ ਕੀ ਹੈ? ਪਾਣੀ। ਆਇਨੇ ਅਕਬਰੀ ਲੇਖਕ ਕੌਣ ਸੀਗੇ? ਅਬੁਲ ਫਜ਼ਲ ਸੀਗੇ। ਪੰਜਾਬ ਵਿੱਚ ਮੁੱਖ ਰੁੱਤਾਂ ਵਰਖਾ ਰੁੱਤ ਦੇ ਮਹੀਨੇ ਕਿਹੜੇ ਹਨ? ਪੰਜਾਬ ਦੇ ਵਿੱਚ ਜਿਹੜੀ ਵਰਖਾ ਰੁੱਤ ਆਉਂਦੀ ਹੈ ਉਹਦੇ ਕਿਹੜੇ-ਕਿਹੜੇ ਮਹੀਨੇ ਨੇ? ਜੁਲਾਈ ਤੋਂ ਸਤੰਬਰ ਤੱਕ ਦੇ। ਸਭ ਤੋਂ ਪੁਰਾਣੀ ਸੱਭਿਅਤਾ ਕਿਹੜੀ ਹੈ? ਤੁਰਕ ਸੱਭਿਅਤਾ ਸੀ, ਕੁਸ਼ਾਨ ਸੱਭਿਅਤਾ, ਵੈਦਿਕ ਸੱਭਿਅਤਾ, ਸਿੰਧੂ ਘਾਟੀ ਸੱਭਿਅਤਾ। ਸਿੰਧੂ ਘਾਟੀ ਸੱਭਿਅਤਾ ਜਿਹੜੀ ਸਭ ਤੋਂ ਪੁਰਾਤਨ ਸੱਭਿਅਤਾ ਮੰਨੀ ਜਾਂਦੀ ਹੈ। ਧੰਨਵਾਦ ਜੀ। ਜੇਕਰ ਤੁਹਾਨੂੰ ਪੰਜਾਬ ਸੰਬੰਧੀ ਜਾਣਕਾਰੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ।